ਨਿਮਰਤ ਆਪਣੇ ਮਾਪਿਆਂ ਦੀ ਇਕੱਲੀ ਸੋਹਣੀ ਸੁਨੱਖੀ ਅਤੇ ਪੜ੍ਹੀ ਲਿਖੀ ਧੀ ਸੀ, ਪਰ ਉਹ ਪ੍ਰਾਈਵੇਟ ਨੌਕਰੀ ਕਰਦੀ ਸੀ। ਉਸਦੇ ਘਰਦਿਆਂ ਨੇ ਉਹਦੇ ਲਈ ਬਹੁਤ ਰਿਸ਼ਤੇ ਵੇਖੇ, ਪਰ ਕੋਈ ਨਾ ਜਚਿਆ। ਇੱਕ ਦਿਨ ਉਸਦੀ ਭੂਆ ਦੇ ਮੁੰਡੇ ਨਾਲ ਉਸਦੇ ਦੋਸਤ ਘਰ ਆਏ। ਨਿਮਰਤ ਆਪਣੇ ਹੀ ਖਿਆਲਾਂ ਵਿੱਚ ਮਸਤ ਫੋਨ ਵੇਖ ਰਹੀ ਸੀ, ਪਰ ਭੂਆ ਦੇ ਮੁੰਡੇ ਦੇ ਦੋਸਤ ਦੀ ਨਿਗਾਹ ਨਿਮਰਤ ਉੱਤੇ ਸੀ। ਉਹ ਸ਼ਾਮ ਨੂੰ ਚਲੇ ਗਏ। ਕੁਝ ਦਿਨ ਬਾਅਦ ਭੂਆ ਨਿਮਰਤ ਲਈ ਜਿਹੜਾ ਰਿਸ਼ਤਾ ਲੈ ਕੇ ਆਈ, ਸਾਰੇ ਕਹਿਣ ਮੁੰਡਾ ਨੌਕਰੀ ਨਹੀਂ ਕਰਦਾ, ਪਰ ਭੂਆ ਨੇ ਇਹ ਕਹਿ ਕੇ ਰਿਸ਼ਤਾ ਕਰਵਾ ਦਿੱਤਾ। ਦੀਪ ਖੇਤੀ ਕਰਦਾ ਸੀ, ਪਰ ਨਸ਼ਾ ਕੋਈ ਨਹੀਂ ਕਰਦਾ ਸੀ। ਬਹੁਤ ਸੋਹਣਾ ਸੁਨੱਖਾ ਗੱਭਰੂ, ਪਰ ਪੜ੍ਹਿਆ 12 ਹੀ ਸੀ। ਨਿਮਰਤ ਨੇ ਕੋਈ ਕੰਮ ਨਾ ਕਰਨਾ, ਕਿਉਂਕਿ ਸੱਸ ਨੇ ਧੀਆਂ ਵਾਂਗ ਰੱਖੀ ਸੀ। ਨਿਮਰਤ ਨੇ ਮਰਜ਼ੀ ਨਾਲ ਉੱਠਣਾ। ਇੱਕ ਦਿਨ ਨਿਮਰਤ ਨੇ ਦੀਪ ਨੂੰ ਕਿਹਾ, ਮੈਂ ਘਰ ਬੈਠੀ ਬੈਠੀ ਬੋਰ ਹੋ ਜਾਂਦੀ ਹਾਂ, ਮੈਂ ਚਾਹੁੰਦੀ ਹਾਂ ਕਿ ਮੈਂ ਨੌਕਰੀ ਕਰਾਂ। ਦੀਪ ਉਸਨੂੰ ਕਹਿਣ ਲੱਗਿਆ, ਤੈਨੂੰ ਕਿਸ ਚੀਜ਼ ਦੀ ਘਾਟ ਆ? ਐਵੇਂ ਕਿਸੇ ਦੀਆਂ ਝਿੜਕਾਂ ਵਾਧੂ ਸਹਿਣੀਆਂ। ਪਰ ਹਾਂ, ਜੇ ਤੇਰਾ ਸ਼ੌਂਕ ਆ ਤਾਂ ਮੈਂ ਰੋਕਾਂਗਾ ਨਹੀਂ। ਨਿਮਰਤ ਡਿਊਟੀ ਚਲੀ ਜਾਂਦੀ ਆ, ਦੀਪ ਆਪਣੇ ਕੰਮਕਾਰ ਵਿੱਚ ਬਿਜ਼ੀ ਰਹਿੰਦਾ। ਦੋਨਾਂ ਵਿੱਚ ਵਧੀਆ ਪਿਆਰ ਹੁੰਦਾ। ਇੱਕ ਦਿਨ ਦੀਪ ਨੂੰ ਸ਼ਹਿਰ ਕੰਮ ਸੀ ਬੈਂਕ ਦੇ ਵਿੱਚ। ਉਸਨੇ ਨਿਮਰਤ ਨੂੰ ਕਿਹਾ ਕਿ ਮੈਂ ਵੀ ਸ਼ਹਿਰ ਜਾ ਰਿਹਾ ਹਾਂ, ਮੇਰੇ ਨਾਲ ਚੱਲ, ਨਾਲੇ ਟਾਈਮ ਵਧੀਆ ਨਿਕਲ ਜਾਊ। ਨਿਮਰਤ ਨੇ ਕਿਹਾ ਕਿ ਆਪਾਂ ਸਕੂਟੀ ਤੇ ਚੱਲਦੇ ਆਂ। ਦੀਪ ਘਰ ਵਾਲੇ ਕੱਪੜਿਆਂ ਵਿੱਚ ਹੀ ਚਲਾ ਜਾਂਦਾ ਹੈ। ਨਿਮਰਤ ਨੂੰ ਉਹਦੀ ਬੈਂਕ ਅੱਗੇ ਉਤਾਰ ਕੇ ਉਹ ਆਪਣੇ ਕੰਮ ਚਲਿਆ ਜਾਂਦਾ। ਆਉਂਦੇ ਸਮੇਂ ਉਸ ਨੂੰ ਸੁੱਝਦਾ ਕਿ ਦੁਪਹਿਰ ਹੋ ਗਈ ਆ, ਨਿਮਰਤ ਨਾਲ ਦੁਪਹਿਰ ਦੀ ਚਾਹ ਰੋਟੀ ਕਿਉਂ ਨਾ ਖਾਧੀ ਜਾਵੇ। ਉਹ ਨਿਮਰਤ ਦੀ ਬੈਂਕ ਵਿੱਚ ਚਲਿਆ ਜਾਂਦਾ ਹੈ। ਰੋਟੀ ਸਮੇਂ ਬੈਂਕ ਨੂੰ ਤਾਲਾ ਲੱਗਿਆ ਹੁੰਦਾ ਹੈ, ਇਸ ਲਈ ਉਹ ਸਿਕਿਉਰਿਟੀ ਨੂੰ ਕਹਿੰਦਾ ਹੈ ਕਿ ਮੈਂ ਨਿਮਰਤ ਦਾ ਘਰ ਵਾਲਾ ਹਾਂ, ਤੁਸੀਂ ਉਸ ਨੂੰ ਕਹੋ ਕਿ ਦੀਪ ਆਇਆ ਹੈ। ਉਹ ਟੇਢਾ ਟੇਢਾ ਝਾਕਦਾ ਅੰਦਰ ਚਲਿਆ ਜਾਂਦਾ ਹੈ। ਨਿਮਰਤ ਦੀਪ ਨੂੰ ਕਹਿੰਦੀ ਆ ਕਿ ਤੁਸੀਂ ਹੱਦ ਕਰਦੇ ਹੋ, ਇਹ ਵੀ ਨਹੀਂ ਵੇਖਦੇ ਕਿ ਮੇਰਾ ਰੁਤਬਾ ਕੀ ਆ, ਤੁਸੀਂ ਜਾਓ। ਜਦੋਂ ਦੀਪ ਵਾਪਸ ਆਉਣ ਲੱਗਦਾ ਹੈ ਤਾਂ ਉਸ ਨੂੰ ਯਾਦ ਆਉਂਦਾ ਹੈ ਕਿ ਸ਼ਾਮ ਨੂੰ ਨਿਮਰਤ ਆਊਗੀ। ਉਹ ਉਸ ਨੂੰ ਚਾਬੀ ਫੜਾਉਣ ਵਾਪਸ ਜਾਂਦਾ ਹੈ ਤਾਂ ਨਿਮਰਤ ਆਪਣੇ ਸਹਾਇਕ ਮੁੰਡੇ ਨੂੰ ਕਹਿ ਰਹੀ ਸੀ ਕਿ ਮੇਰੇ ਘਰ ਵਾਲੇ ਨੇ ਨੌਕਰ ਨੂੰ ਭੇਜਿਆ ਸੀ ਵੀ ਨਿਮਰਤ ਨੂੰ ਰੋਟੀ ਫੜਾ ਆਵੇ, ਕਿਉਂਕਿ ਅੱਜ ਮੇਰੀ ਤਬੀਅਤ ਖਰਾਬ ਸੀ ਨਾ, ਇਸ ਲਈ ਮੇਰਾ ਫਿਕਰ ਕਰਦੇ ਨੇ, ਬਾਹਰ ਦਾ ਖਾਣਾ ਖਾਣ ਨਾਲ ਕਿਤੇ ਮੈਂ ਬਿਮਾਰ ਨਾ ਹੋ ਜਾਵਾਂ। ਉਸ ਦਾ ਸਹਾਇਕ ਦੋਸਤ ਬੋਲਦਾ, ਨਿੰਮੂ, ਤੇਰੇ ਘਰ ਨੌਕਰ ਬੜੇ ਸਮਾਰਟ ਰੱਖੇ ਨੇ ਯਾਰ। ਇਹ ਗੱਲ ਦੀਪ ਦੇ ਕੰਨੀਂ ਪੈਂਦੀ ਆ ਤਾਂ ਉਸ ਨੂੰ ਸੁਣ ਕੇ ਬੜਾ ਧੱਕਾ ਲੱਗਦਾ ਹੈ। ਉਹ ਸਿਕਿਉਰਿਟੀ ਗਾਰਡ ਨੂੰ ਚਾਬੀ ਫੜਾ ਕੇ ਵਾਪਸ ਆ ਜਾਂਦਾ ਹੈ। ਸਾਰੇ ਰਾਹ ਦੀਪ ਸੋਚਦਾ, ਮੈਨੂੰ ਨਿਮਰਤ ਨੇ ਨੌਕਰ ਕਿਉਂ ਕਿਹਾ? ਦੀਪ ਘਰ ਆ ਕੇ ਵੀ ਇਹੀ ਸੋਚਦਾ ਰਹਿੰਦਾ ਕਿ ਨਿਮਰਤ ਦੀ ਨਜ਼ਰ ਵਿੱਚ ਮੈਂ ਸਿਰਫ ਨੌਕਰ ਦੀ ਹੈਸੀਅਤ ਰੱਖਦਾ। ਉੱਧਰ ਜਦ ਨਿਮਰਤ ਆਉਣ ਲੱਗਦੀ ਹੈ ਤਾਂ ਸਿਕਿਉਰਿਟੀ ਗਾਰਡ ਕਹਿੰਦਾ, ਭੈਣੇ, ਤੇਰੇ ਘਰ ਵਾਲਾ ਚਾਬੀ ਫੜਾ ਕੇ ਗਿਆ ਸੀ।
ਉਹ ਹੈਰਾਨ ਹੋ ਕੇ ਪੁੱਛਦੀ ਆ ਕਿ ਕਦੋਂ? ਤਾਂ ਗਾਰਡ ਕਹਿੰਦਾ ਹੈ, ਜਦੋਂ ਤੁਸੀਂ ਆਪਣੇ ਦੋਸਤ ਨੂੰ ਦੱਸ ਰਹੇ ਸੀ ਵੀ ਤੁਹਾਡਾ ਨੌਕਰ ਤੁਹਾਨੂੰ ਰੋਟੀ ਫੜਾਉਣ ਆਇਆ ਸੀ ਤੇ ਤੁਹਾਡੇ ਦੋਸਤ ਨੇ ਮਜ਼ਾਕ ਵਿੱਚ ਕਿਹਾ ਸੀ ਕਿ ਯਾਰ, ਤੁਹਾਡੇ ਘਰ ਤਾਂ ਨੌਕਰ ਹੀ ਬੜੇ ਸੋਹਣੇ ਰੱਖੇ ਨੇ। ਨਿਮਰਤ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਅਤੇ ਗੁੱਸਾ ਵੀ ਆਉਂਦਾ ਹੈ। ਉਹ ਇਹ ਨਹੀਂ ਸੋਚਦੀ ਕਿ ਮੇਰੇ ਕਰਕੇ ਕਿਸੇ ਭਲੇ ਇਨਸਾਨ ਦਾ ਦਿਲ ਦੁਖਿਆ। ਉਹ ਚਾਬੀ ਫੜ ਕੇ ਗੁੱਸੇ ਵਿੱਚ ਘਰ ਜਾਂਦੀ ਆ। ਘਰ ਦਾ ਮਾਹੌਲ ਪਹਿਲਾਂ ਦੀ ਤਰ੍ਹਾਂ ਹੀ ਹੁੰਦਾ ਹੈ। ਸੱਸ ਉਸ ਨੂੰ ਪਾਣੀ ਫੜਾਉਂਦੀ ਆ ਤੇ ਫਿਰ ਚਾਹ ਬਣਾ ਕੇ ਦਿੰਦੀ ਆ। ਦੀਪ ਉਹਦੇ ਲਈ ਰੋਟੀ ਲੈ ਕੇ ਆਉਂਦਾ ਹੈ। ਉਹ ਹੈਰਾਨ ਹੁੰਦੀ ਹੈ ਕਿ ਕਿਹੋ ਜਿਹਾ ਬੰਦਾ, ਪਰ ਉਹ ਚੁੱਪ ਰਹਿੰਦੀ ਆ। ਦੀਪ ਵੱਲੋਂ ਬਾਕੀ ਸਭ ਨਾਰਮਲ ਸੀ, ਪਰ ਇੱਕ ਆਦਤ ਕਿ ਉਹ ਨਿਮਰਤ ਦੇ ਘਰੋਂ ਜਾਣ ਤੋਂ ਪਹਿਲਾਂ ਹੀ ਖੇਤ ਨੂੰ ਨਿਕਲ ਜਾਂਦਾ ਸੀ। ਪਹਿਲਾਂ ਉਹ ਨਿਮਰਤ ਦੇ ਜਾਣ ਤੱਕ ਘਰ ਹੀ ਹੁੰਦਾ ਸੀ, ਕਦੇ ਵੀ ਉਸ ਨੂੰ ਛੱਡ ਕੇ ਨਹੀਂ ਜਾਂਦਾ ਸੀ। ਉਹ ਉਸ ਦੇ ਆਲੇ-ਦੁਆਲੇ ਘੁੰਮਦਾ, ਪਰ ਹੁਣ ਇਸ ਤਰ੍ਹਾਂ ਨਹੀਂ ਸੀ। ਅਸਲ ਵਿੱਚ ਦੀਪ ਖੇਤ ਸਵੇਰੇ ਜਲਦੀ ਚਲਾ ਜਾਂਦਾ ਸੀ। ਉਸ ਤੋਂ ਬਾਅਦ ਉਸਨੇ ਪੜ੍ਹਾਈ ਸ਼ੁਰੂ ਕਰ ਦਿੱਤੀ। ਉਹ ਨਿਮਰਤ ਦੇ ਸੌਣ ਤੱਕ ਘਰ ਆਉਂਦਾ। ਨਿਮਰਤ ਨੇ ਗੁੱਸੇ ਵਿੱਚ ਮੂੰਹ ਬਣਾ ਲੈਣਾ। ਦੀਪ ਨੇ ਮੁਸਕਰਾ ਕੇ ਕਹਿਣਾ, ਜੱਟ ਦੀ ਕਮਾਈ ਐਦਾਂ ਦੀ ਆ ਬਿੱਲੋ, ਐਵੇਂ ਤਾਂ ਨਹੀਂ ਘਰਦੇ ਐਸ਼ ਕਰਦੇ ਹੁੰਦੇ, ਅੱਧੀ-ਅੱਧੀ ਰਾਤ ਤੱਕ ਖੇਤ ਰਹਿਣਾ ਪੈਂਦਾ। ਉਸ ਸਮੇਂ ਨਿਮਰਤ ਨੂੰ ਲੱਗਦਾ ਕਿ ਦੀਪ ਮੈਨੂੰ ਸੁਣਾ ਰਿਹਾ ਹੈ, ਪਰ ਅਸਲ ਵਿੱਚ ਉਹ ਅੰਦਰ ਤੋਂ ਟੁੱਟਿਆ ਹੋਇਆ ਸੀ। ਪਰ ਉਹ ਆਪਣੀ ਜ਼ਿੰਮੇਵਾਰੀ ਤੋਂ ਕਦੇ ਹੀ ਭੱਜਿਆ ਨਹੀਂ ਸੀ, ਨਾ ਹੀ ਉਸਨੇ ਕੋਈ ਨਿਮਰਤ ਨਾਲ ਕਦੇ ਗਿਲਾ ਕੀਤਾ ਸੀ। ਇਸੇ ਤਰ੍ਹਾਂ ਉਸਨੇ ਆਪਣੀ ਗ੍ਰੈਜੂਏਸ਼ਨ ਕਰ ਲਈ। ਫਿਰ ਉਸਨੇ ਬਿਜ਼ਨਸ ਦੀ ਟ੍ਰੇਨਿੰਗ ਦੇ ਨਾਲ-ਨਾਲ ਪੜ੍ਹਾਈ ਜਾਰੀ ਰੱਖੀ। ਉਹ ਕਾਫੀ ਦਿਨ ਘਰ ਵੀ ਨਾ ਆਉਂਦਾ। ਮਾਂ ਦੇ ਪੁੱਛਣ ਤੇ ਕਹਿ ਦਿੰਦਾ ਕਿ ਖੇਤੀਬਾੜੀ ਦੇ ਤਜਰਬੇ ਦੀਆਂ ਕਲਾਸਾਂ ਲੱਗਦੀਆਂ ਨੇ, ਬਸ ਉੱਥੇ ਹੀ ਰਹਿੰਦਾ ਹਾਂ। ਮਾਂ ਨੂੰ ਕੋਈ ਸ਼ੱਕ ਨਹੀਂ ਸੀ, ਕਿਉਂਕਿ ਪਹਿਲਾਂ ਵੀ ਉਹ ਕਈ-ਕਈ ਦਿਨ ਅਜਿਹਾ ਕਰਦਾ ਸੀ। ਉਧਰ ਨਿਮਰਤ ਨੇ ਹਲੇ ਬੱਚਾ ਲੈਣ ਤੋਂ ਨਾਂਹ ਕੀਤੀ ਸੀ। ਜਦ ਉਸਦੇ ਨਾਲ ਵਾਲੀਆਂ ਕਹਿਣ ਲੱਗੀਆਂ, ਯਾਰ ਨਿਮਰਤ, ਤੇਰੇ ਵਿਆਹ ਹੋਏ ਨੂੰ 4 ਸਾਲ ਹੋ ਗਏ ਨੇ, ਹੁਣ ਤਾਂ ਬੱਚੇ ਬਾਰੇ ਸੋਚੋ। ਤਾਂ ਉਸਨੇ ਮੁਸਕਰਾ ਕੇ ਕਹਿਣਾ, ਯਾਰ ਹਲੇ ਤਾਂ ਐਸ਼ ਕਰ ਲਈਏ, ਸਾਰੀ ਉਮਰ ਬੱਚੇ ਹੀ ਤਾਂ ਸਾਂਭਣੇ ਨੇ। ਤਾਂ ਨਾਲ ਵਾਲੀਆਂ ਸਹੇਲੀਆਂ ਨੇ ਚੁੱਪ ਕਰ ਜਾਣਾ। ਨਿਮਰਤ ਵੀ ਕੁਝ ਤਾਂ ਮਹਿਸੂਸ ਕਰ ਰਹੀ ਸੀ। ਉਹ ਥੋੜ੍ਹਾ ਉਦਾਸ ਰਹਿੰਦੀ, ਪਹਿਲਾਂ ਵਾਂਗ ਹੱਸਦੀ ਨਾ। ਨਾਲ ਵਾਲੇ ਸਹਾਇਕ ਮੁੰਡੇ ਨੇ ਪੁੱਛਣਾ ਕਿ ਨਿੰਮੂ, ਕੀ ਗੱਲ ਹੋਈ ਆ? ਪਰ ਉਸਨੇ ਕੁਝ ਨਾ ਦੱਸਣਾ। ਨਿਮਰਤ ਨੇ ਇੱਕ ਦਿਨ ਦੀਪ ਨਾਲ ਬਹੁਤ ਲੜਾਈ ਕੀਤੀ ਕਿ ਤੁਸੀਂ ਆਪਣੇ ਆਪ ਨੂੰ ਕੀ ਸਮਝਦੇ ਹੋ? ਤੁਸੀਂ ਅੱਧੀ-ਅੱਧੀ ਰਾਤ ਤੱਕ ਘਰ ਨਹੀਂ ਵੜਦੇ, ਮੇਰੇ ਤੋਂ ਇੰਤਜ਼ਾਰ ਕਰਾਉਣੇ ਹੋ। ਕਿੱਥੇ ਬੂਝੜ ਮੇਰੇ ਪੱਲੇ ਪਏ ਆ, ਸਾਰਾ ਦਿਨ ਘਰੋਂ ਬਾਹਰ ਰਹਿੰਦੇ ਆ।
ਤਾਂ ਦੀਪ ਨੇ ਬੜੇ ਪਿਆਰ ਨਾਲ ਕਿਹਾ, "ਨਿਮਰਤ, ਮੈਂ ਕੰਮ ਕਰਦਾ ਆਂ ਯਾਰ, ਮੇਰੇ ਦਿਲ ਵਿੱਚ ਤੇਰੇ ਲਈ ਅੱਜ ਵੀ ਓਨਾ ਹੀ ਪਿਆਰ ਆ ਜਿੰਨਾ ਪਹਿਲਾਂ ਸੀ।" ਪਰ ਨਿਮਰਤ ਨੂੰ ਪਤਾ ਨਹੀਂ ਕੀ ਹੋਇਆ ਸੀ, ਉਹ ਖਿਝੀ ਜਾਂਦੀ ਰਹਿੰਦੀ ਤੇ ਉਹ ਬੈਂਕ ਵਿੱਚ ਵੀ ਉਦਾਸ ਰਹਿੰਦੀ। ਉਸ ਦਾ ਸਹਾਇਕ ਮੁੰਡਾ, ਜਿਸ ਦਾ ਨਾਂ ਅੰਮ੍ਰਿਤ ਸੀ, ਉਹ ਉਸ ਦੀ ਹਰ ਹਰਕਤ ਨੋਟ ਕਰਦਾ ਸੀ। ਉਹ ਉਸ ਦੇ ਨਜ਼ਦੀਕ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਔਰਤ ਅਕਸਰ ਇੱਥੋਂ ਹੀ ਮਾਰ ਖਾਂਦੀ ਆ। ਆਪਣੇ ਜਜ਼ਬਾਤਾਂ ਨੂੰ ਜਦੋਂ ਕਿਸੇ ਮੁੰਡੇ ਦੇ ਸਾਹਮਣੇ ਜ਼ਾਹਰ ਕਰ ਦੇਵੇ ਤਾਂ ਉਹ ਹਰ ਸੰਭਵ ਕੋਸ਼ਿਸ਼ ਕਰਦਾ ਉਸ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ। ਅੰਮ੍ਰਿਤ ਵੀ ਉਹੀ ਕਰ ਰਿਹਾ ਸੀ। ਕਦੇ ਉਸ ਲਈ ਖਾਣ ਲਈ ਕੁਝ ਮੰਗਵਾਉਣਾ, ਕਦੇ ਹਾਫ ਟਾਈਮ ਦੀ ਛੁੱਟੀ ਲੈ ਕੇ ਬਾਹਰ ਘੁੰਮਣ ਚਲੇ ਜਾਣਾ। ਹੁਣ ਨਿਮਰਤ ਨੂੰ ਅੰਮ੍ਰਿਤ ਦਾ ਸਾਥ ਚੰਗਾ ਲੱਗਦਾ ਸੀ। ਉਹ ਦੀਪ ਨਾਲ ਜ਼ਿਆਦਾ ਨਾ ਬੋਲਦੀ, ਬਸ ਹਾਂ ਹੂੰ ਕਰਦੀ। ਦੀਪ ਵੀ ਉਸ ਦੀਆਂ ਹਰਕਤਾਂ ਨੋਟ ਕਰਦਾ। ਇੱਕ ਦਿਨ ਕੀ ਹੁੰਦਾ, ਅੰਮ੍ਰਿਤ ਇੱਕ ਦਿਨ ਆਪਣੀ ਕਿਸੇ ਗਰਲਫਰੈਂਡ ਨਾਲ ਮਾਲ ਵਿੱਚ ਫਿਲਮ ਵੇਖਣ ਗਿਆ। ਜਦੋਂ ਲੰਚ ਟਾਈਮ ਉਹ ਬਾਹਰ ਆਏ ਤਾਂ ਉਹ ਵੇਖਦਾ ਕਿ ਦੀਪ ਨਿਮਰਤ ਦੀ ਬੈਂਕ ਜਿਸ ਕੰਪਨੀ ਦੇ ਅੰਡਰ ਕੰਮ ਕਰਦੀ ਸੀ, ਉਸ ਦੇ ਮੈਨੇਜਰ ਨਾਲ ਬੈਠਾ ਤੇ ਇੱਕ ਬਹੁਤ ਸੋਹਣੀ ਕੁੜੀ ਤੇ ਇੱਕ ਮੁੰਡਾ ਹੋਰ ਬੈਠੇ ਸਨ। ਉਹ ਨਿਮਰਤ ਨੂੰ ਫੋਨ ਲਾਉਂਦਾ ਕਿ ਨਿਮਰਤ, ਤੇਰੇ ਘਰ ਦੇ ਉਹ ਨੌਕਰ ਜੋ ਕੰਮ ਨਹੀਂ ਕਰਦਾ ਸੀ, ਜੋ ਤੈਨੂੰ ਬੈਂਕ ਦੇ ਵਿੱਚ ਰੋਟੀ ਫੜਾਉਣ ਆਇਆ ਸੀ, ਯਾਰ ਉਹ ਆਪਣੀ ਬੈਂਕ ਜਿਸ ਕੰਪਨੀ ਦੇ ਅੰਡਰ ਕੰਮ ਕਰਦੀ ਆ, ਉਸ ਦੇ ਮੈਨੇਜਰ ਨਾਲ ਬੈਠਾ ਸੀ। ਤਾਂ ਨਿਮਰਤ ਕਹਿੰਦੀ ਆ, ਯਾਰ ਇਹ ਕਿਵੇਂ ਹੋ ਸਕਦਾ, ਉਹ ਤਾਂ ਖੇਤ ਗਿਆ। ਤਾਂ ਉਹ ਕਹਿੰਦਾ, ਭੁਲੇਖਾ ਪਿਆ ਹੋਣਾ, ਪਰ ਮੈਨੂੰ ਤੇ ਉਹੀ ਲੱਗਦਾ। ਨਿਮਰਤ ਕਹਿੰਦੀ ਆ ਕਿ ਮੈਨੂੰ ਫੋਟੋ ਖਿੱਚ ਕੇ ਭੇਜ। ਜਦ ਨੂੰ ਉਹ ਪਾਸਾ ਘੁਮਾ ਕੇ ਫੋਟੋ ਖਿੱਚਣ ਲੱਗਦਾ ਤਾਂ ਉਦੋਂ ਤੱਕ ਉਹ ਚਲੇ ਗਏ ਸੀ, ਜਿਸ ਲਈ ਉਹ ਨਿਮਰਤ ਨੂੰ ਕਹਿੰਦਾ ਕਿ ਉਹ ਤਾਂ ਚਲੇ ਗਏ ਨੇ। ਨਿਮਰਤ ਨੂੰ ਸ਼ੱਕ ਹੋ ਜਾਂਦਾ ਕਿ ਦੀਪ ਕਿਸੇ ਹੋਰ ਦੇ ਚੱਕਰ ਵਿੱਚ ਨਾ ਹੋਵੇ। ਉਹ ਦੀਪ ਨਾਲ ਕਲੇਸ਼ ਕਰਦੀ ਆ, ਪਰ ਦੀਪ ਕੁਝ ਨਹੀਂ ਬੋਲਦਾ। ਉਸ ਨੂੰ ਇਹ ਹੁੰਦਾ ਕਿ ਉਹ ਨਿਮਰਤ ਨੂੰ ਸਰਪ੍ਰਾਈਜ਼ ਦੇਵੇਗਾ ਤਾਂ ਫਿਰ ਇਸ ਦਾ ਸਾਰਾ ਗੁੱਸਾ ਗਾਇਬ ਹੋ ਜਾਣਾ। ਪਰ ਨਿਮਰਤ ਨੇ ਉਸ 'ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ, ਉਸ ਨੂੰ ਬੁਰਾ ਭਲਾ ਬੋਲਣਾ, ਜਿਸ 'ਤੇ ਦੀਪ ਦੇ ਮਨ ਨੂੰ ਦੁੱਖ ਹੁੰਦਾ। ਗੱਲ ਤਲਾਕ ਤੱਕ ਪਹੁੰਚ ਗਈ। ਅੰਮ੍ਰਿਤ ਵੀ ਸ਼ਤਰੰਜ ਖੇਡਦਾ ਰਿਹਾ। ਉਹ ਨਿਮਰਤ ਨੂੰ ਜਤਾਉਂਦਾ ਸੀ ਜਿਵੇਂ ਉਹ ਨਿਮਰਤ ਨੂੰ ਪਿਆਰ ਕਰਦਾ ਹੋਵੇ, ਪਰ ਅਸਲ ਵਿੱਚ ਉਹ ਨਾਟਕ ਕਰਦਾ ਸੀ। ਨਿਮਰਤ ਨੇ ਤਲਾਕ ਦਾ ਕੇਸ ਕਰ ਦਿੱਤਾ। ਉਸਨੇ ਦੀਪ 'ਤੇ ਬਹੁਤ ਘਟੀਆ ਇਲਜ਼ਾਮ ਲਾਏ। 6 ਮਹੀਨੇ ਤੱਕ ਕੇਸ ਚੱਲਿਆ, ਪਰ ਕੋਈ ਫੈਸਲਾ ਨਾ ਹੋਇਆ। ਕੇਸ ਵੋਮੈਨ ਸੈੱਲ ਕੋਲ ਚਲਾ ਗਿਆ। ਦੀਪ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ।
ਵੋਮੈਨ ਸੈੱਲ ਵਾਲਿਆਂ ਨੇ ਦੀਪ ਤੇ ਨਿਮਰਤ ਨੂੰ ਫਿਰ ਤੋਂ ਇੱਕ ਘਰ ਵਿੱਚ ਪਤੀ-ਪਤਨੀ ਦੀ ਤਰ੍ਹਾਂ ਰਹਿਣ ਦਾ ਹੁਕਮ ਦਿੱਤਾ ਤੇ ਕਿਹਾ, 2 ਮਹੀਨੇ ਬਾਅਦ ਫੈਸਲਾ ਹੋਵੇਗਾ। ਇੱਕ ਦਿਨ ਕੀ ਹੁੰਦਾ ਹੈ ਕਿ ਅੰਮ੍ਰਿਤ ਨਿਮਰਤ ਨੂੰ ਲੰਚ ਦਾ ਬਹਾਨਾ ਬਣਾ ਕੇ ਕਹਿੰਦਾ, ਨਿਮਰਤ, ਆਪਾਂ ਲੰਚ ਕਰਨ ਚੱਲੀਏ, ਤੁਹਾਨੂੰ ਮੈਂ ਆਪਣੀ ਮੰਮੀ ਨਾਲ ਮਿਲਾਉਣਾ।
ਕਿਉਂਕਿ ਮੈਂ ਸੋਚ ਰਿਹਾ ਕਿ ਜਦੋਂ ਤੇਰਾ ਤਲਾਕ ਹੋ ਗਿਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾ ਲੈਣਾ। ਨਿਮਰਤ ਕਹਿੰਦੀ ਆ ਕਿ ਤੁਹਾਡੇ ਵਿਚਾਰ ਕਿੰਨੇ ਵਧੀਆ ਨੇ, ਇੱਕ ਉਹ ਦੀਪ ਆ ਅਨਪੜ੍ਹ ਮੂਰਖ, ਮੇਰੇ ਮਾਂ-ਪਿਓ ਨੇ ਪੜ੍ਹਾਈ ਬਾਰੇ ਵੀ ਨਹੀਂ ਵੇਖਿਆ। ਅਮਰਤ ਕਹਿੰਦਾ ਕਿ ਕੀ ਮਤਲਬ ਆ? ਤਾਂ ਨਿਮਰਤ ਕਹਿੰਦੀ ਆ, ਦੀਪ ਉਹੀ ਮੁੰਡਾ ਜੋ ਉਸ ਦਿਨ ਬੈਂਕ ਵਿੱਚ ਆਇਆ ਸੀ, ਉਹ ਨੌਕਰ ਨਹੀਂ, ਮੇਰਾ ਪਤੀ ਆ। ਤਾਂ ਅਮਰਤ ਉਸ ਦੀ ਗੱਲ ਨੂੰ ਹੋਰ ਹਵਾ ਦਿੰਦਾ ਕਹਿੰਦਾ, ਨੌਕਰ ਹੀ ਆ, ਇੰਨੀ ਸੋਹਣੀ ਕੁੜੀ ਦੀ ਕਦਰ ਵੀ ਨਹੀਂ ਪਾਈ, ਤੇਰੇ ਲਈ ਤਾਂ ਮੇਰੇ ਵਰਗਾ ਮੁੰਡਾ ਹੀ ਠੀਕ ਰਹਿਣਾ ਸੀ। ਗੱਲਾਂ ਕਰਦੇ ਕਰਦੇ ਉਹ ਇੱਕ ਫਾਰਮ ਹਾਊਸ ਵਿੱਚ ਚਲੇ ਜਾਂਦੇ ਆ। ਨਿਮਰਤ ਕਹਿੰਦੀ ਆ, ਅਮਰਤ, ਇਹ ਤਾਂ ਫਾਰਮ ਹਾਊਸ ਆ, ਤੂੰ ਤਾਂ ਕਹਿੰਦਾ ਸੀ ਕਿ ਮੈਂ ਤੈਨੂੰ ਮਾਂ ਨੂੰ ਮਿਲਾਉਣਾ ਲੰਚ ਤੇ। ਤਾਂ ਉਹ ਕਹਿੰਦਾ, ਮਾਂ ਵੀ ਆ ਜੂ ਕੁਝ ਸਮੇਂ ਤੱਕ, ਇੱਕ ਦੂਜੇ ਨਾਲ ਕੁਝ ਸਮਾਂ ਤਾਂ ਬਿਤਾ ਲਈਏ। ਤਾਂ ਨਿਮਰਤ ਕਹਿੰਦੀ ਆ ਕਿ ਅਮਰਤ, ਹਲੇ ਮੇਰਾ ਤਲਾਕ ਨਹੀਂ ਹੋਇਆ, ਨਾਲੇ ਇਹ ਟਾਈਮ ਵਾਲੀ ਕੀ ਗੱਲ ਆ, ਰੋਜ਼ ਬੈਂਕ ਵਿੱਚ ਟਾਈਮ ਹੀ ਤਾਂ ਬਿਤਾਉਂਦੇ ਆ। ਉਹ ਕਹਿੰਦਾ, ਡਰ ਨਾ, ਮਜ਼ਾਕ ਕਰਦਾ, ਮਾਂ ਆਉਣ ਵਾਲੀ ਹੋਣੀ ਆ, ਗੱਲ ਕਰਦਾ ਮੈਂ, ਤੂੰ ਅੰਦਰ ਜਾ। ਦਰਅਸਲ ਇਹ ਫਾਰਮ ਹਾਊਸ ਦੀਪ ਦਾ ਹੀ ਸੀ, ਪਰ ਨਿਮਰਤ ਕੋਲ ਤਾਂ ਕਦੇ ਉਸ ਨਾਲ ਬਾਹਰ ਜਾਣ ਦੀ ਇੱਛਾ ਹੀ ਨਹੀਂ ਸੀ। ਅਮਰਤ ਦਾ ਦੋਸਤ ਇਸ ਫਾਰਮ ਦੀ ਦੇਖਭਾਲ ਕਰਦਾ ਸੀ। ਅਮਰਤ ਪਹਿਲਾਂ ਵੀ ਕਈ ਵਾਰ ਆਪਣੀਆਂ ਗਰਲਫਰੈਂਡਜ਼ ਨੂੰ ਇੱਥੇ ਲੈ ਕੇ ਆਉਂਦਾ ਸੀ, ਕਿਉਂਕਿ ਅਮਰਤ ਇੱਕ ਅਯਾਸ਼ ਟਾਈਪ ਦਾ ਬੰਦਾ ਸੀ। ਅਮਰਤ ਦੇ ਦੋਸਤ ਨੇ ਨਿਮਰਤ ਨੂੰ ਇਹ ਨਹੀਂ ਦੱਸਿਆ ਵੀ ਇਹ ਫਾਰਮ ਉਸ ਦੇ ਮਾਲਕ ਦਾ, ਮੈਂ ਤਾਂ ਸੰਭਾਲ ਕਰਦਾ ਹਾਂ। ਨਿਮਰਤ ਅੰਦਰ ਜਾ ਕੇ ਬੈਠ ਜਾਂਦੀ ਆ ਤੇ ਸੋਚਾਂ ਵਿੱਚ ਗਵਾਚ ਜਾਂਦੀ ਆ। ਇੰਨੇ ਨੂੰ ਅਮਰਤ ਕੋਲਡ ਡਰਿੰਕ ਲੈ ਆਉਂਦਾ। ਉਹ ਨਿਮਰਤ ਦੇ ਕੋਲ ਬੈਠਣ ਲੱਗਦਾ ਤਾਂ ਨਿਮਰਤ ਕਹਿੰਦੀ ਆ, ਯਾਰ ਮੈਨੂੰ ਡਰ ਲੱਗਦਾ, ਮੈਂ ਤਾਂ ਘਰ ਜਾਣਾ। ਅਮਰਤ ਕਹਿੰਦਾ, ਚੱਲ ਜਿਵੇਂ ਤੇਰੀ ਮਰਜ਼ੀ ਆ, ਮੈਂ ਤੈਨੂੰ ਨਾਰਾਜ਼ ਥੋੜ੍ਹੀ ਕਰਨਾ, ਚੱਲ ਪਹਿਲਾਂ ਕੋਲਡ ਡਰਿੰਕ ਪੀ ਲਈਏ, ਫਿਰ ਚੱਲਦੇ ਆਂ, ਮੈਂ ਮਾਂ ਨੂੰ ਮਨ੍ਹਾ ਕਰ ਦਿੰਨਾ ਆ ਆਉਣ ਤੋਂ। ਉਹ ਸੋਚਦੀ ਆ ਕਿ ਅਮਰਤ ਕਿੰਨਾ ਚੰਗਾ ਗਾ। ਉਹ ਸੋਚਦੀ ਆ ਕਿ ਮੇਰਾ ਜਲਦੀ ਦੀਪ ਨਾਲੋਂ ਖਹਿੜਾ ਛੁੱਟੇ ਤੇ ਮੈਂ ਆਜ਼ਾਦ ਹੋਵਾਂ। ਇਹਨਾਂ ਸੋਚਾਂ ਵਿੱਚ ਉਹ ਕੋਲਡ ਡਰਿੰਕ ਪੀ ਜਾਂਦੀ ਆ। ਨਿਮਰਤ ਨੇ ਕੋਲਡ ਡਰਿੰਕ ਪੀ ਲਈ ਅਤੇ ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਵਿੱਚ ਕੁਝ ਮਿਲਾਇਆ ਹੋਇਆ ਸੀ, ਕਿਉਂਕਿ ਉਸ ਨੂੰ ਚੱਕਰ ਆ ਗਏ ਸੀ। ਉਸ ਤੋਂ ਬਾਅਦ ਉਸ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਪਈ ਹੈ। ਜਦੋਂ ਉਸ ਨੂੰ ਹੋਸ਼ ਆਇਆ ਤਾਂ ਉਹ ਘਰ ਸੀ, ਆਪਣੇ ਬੈੱਡਰੂਮ ਵਿੱਚ। ਨਿਮਰਤ ਨੂੰ ਡਰ ਵੀ ਸੀ ਕਿ ਮੇਰੇ ਨਾਲ ਕੀ ਹੋਇਆ, ਮੈਂ ਘਰ ਕਿਵੇਂ ਆਈ, ਉਹਦੇ ਕੁਝ ਵੀ ਯਾਦ ਨਹੀਂ ਸੀ। ਸਵੇਰੇ ਉਹ ਉੱਠੀ, ਉੱਠ ਕੇ ਚਾਹ ਬਣਾਈ। ਇਹ ਪਹਿਲਾ ਦਿਨ ਸੀ ਜਦੋਂ ਨਿਮਰਤ ਰਸੋਈ ਵਿੱਚ ਗਈ ਸੀ। ਉਸਨੇ ਤਿੰਨਾਂ ਲਈ ਚਾਹ ਬਣਾਈ ਤੇ ਫਿਰ ਨਾਸ਼ਤਾ ਤਿਆਰ ਕਰਨ ਲੱਗੀ। ਨਿਮਰਤ ਦੀ ਸੱਸ ਵੀ ਖੁਸ਼ ਸੀ ਤੇ ਹੈਰਾਨ ਵੀ ਸੀ। ਉਸਨੇ ਕਿਹਾ ਕਿ ਪੁੱਤ ਕੀ ਗੱਲ ਆ, ਅੱਜ ਡਿਊਟੀ ਨਹੀਂ ਜਾਣਾ? ਤਾਂ ਉਸਨੇ ਕਿਹਾ ਕਿ ਨਹੀਂ ਜੀ, ਕੁਝ ਦਿਨਾਂ ਬਾਅਦ ਤਾਂ ਮੈਂ ਤੁਹਾਡੇ ਤੋਂ ਅਲੱਗ ਹੋ ਜਾਣਾ, ਇਸ ਲਈ ਸੋਚਿਆ ਕਿ ਕੁਝ ਦਿਨ ਤੁਹਾਡੀ ਸੇਵਾ ਕਰਾਂ।
ਦੀਪ ਕਹਿਣ ਲੱਗਾ, "ਨਹੀਂ ਨਿਮਰਤ, ਤੂੰ ਡਿਊਟੀ ਕਰ, ਅਸੀਂ ਕਰ ਲਾਂਗੇ ਘਰ ਦੇ ਕੰਮ ਤਾਂ।" ਨਿਮਰਤ ਡਰ ਰਹੀ ਸੀ, ਪਰ ਉਸ ਦੀ ਪੁੱਛਣ ਦੀ ਹਿੰਮਤ ਵੀ ਨਹੀਂ ਪਈ ਕਿ ਹੋਇਆ ਕੀ ਸੀ। ਉਹ ਤਿਆਰ ਹੋ ਕੇ ਬੈਂਕ ਚਲੀ ਜਾਂਦੀ ਆ ਤਾਂ ਕਿ ਅੰਮ੍ਰਿਤ ਤੋਂ ਪੁੱਛ ਸਕੇ। ਜਦ ਉਹ ਪਹੁੰਚੀ ਤਾਂ ਅੰਮ੍ਰਿਤ ਬੈਂਕ ਵਿੱਚ ਨਹੀਂ ਆਇਆ ਸੀ। ਉਸ ਨੂੰ ਪਤਾ ਲੱਗਿਆ ਕਿ ਅੰਮ੍ਰਿਤ ਨੂੰ ਬੈਂਕ ਵਿੱਚੋਂ ਕੱਢ ਦਿੱਤਾ ਸੀ। ਉਸਨੇ ਨਾਲ ਵਾਲੀ ਕੁੜੀ ਤੋਂ ਪੁੱਛਿਆ ਤਾਂ ਉਸਨੇ ਦੱਸਿਆ ਕਿ ਨਿਮਰਤ, ਅੰਮ੍ਰਿਤ ਦੀਆਂ ਬਹੁਤ ਗਰਲਫਰੈਂਡ ਨੇ। ਕੱਲ੍ਹ ਵੀ ਉਹ ਕਿਸੇ ਕੁੜੀ ਨੂੰ ਫਾਰਮ ਹਾਊਸ ਲੈ ਕੇ ਗਿਆ ਸੀ। ਜਿਸ ਦਾ ਫਾਰਮ ਹਾਊਸ ਸੀ, ਉਹ ਕੁੜੀ ਉਸ ਦੀ ਪਤਨੀ ਸੀ। ਉਸਨੇ ਉਸ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਜੇ ਉਸ ਦੇ ਘਰ ਵਾਲਾ ਟਾਈਮ ਤੇ ਨਾ ਆਉਂਦਾ ਤਾਂ ਸ਼ਾਇਦ ਉਸ ਕੁੜੀ ਨਾਲ। ਨਿਮਰਤ ਇਹ ਸੁਣ ਕੇ ਪਸੀਨੋ ਪਸੀਨੀ ਹੋ ਜਾਂਦੀ ਆ। ਇੰਨੇ ਨੂੰ ਬੈਂਕ ਵਿੱਚ ਮੀਟਿੰਗ ਹੁੰਦੀ ਆ। ਨਿਮਰਤ ਦਾ ਵੀ ਬੈਂਕ ਦੀ ਮੀਟਿੰਗ ਵਿੱਚ ਜਾਣਾ ਜ਼ਰੂਰੀ ਸੀ ਤੇ ਉਹ ਤੇ ਨਾਲ ਵਾਲੀ ਕੁੜੀ ਬੈਂਕ ਵਿੱਚ ਜਾਂਦੀਆਂ ਨੇ। ਮੀਟਿੰਗ ਸ਼ੁਰੂ ਹੋ ਜਾਂਦੀ ਆ। ਇੰਨੇ ਨੂੰ ਦੀਪ ਆਉਂਦਾ, ਕੁੜਤਾ ਪਜਾਮਾ, ਪੈਰਾਂ ਵਿੱਚ ਚੱਪਲਾਂ। ਨਿਮਰਤ ਵੇਖ ਕੇ ਸ਼ਰਮਿੰਦਗੀ ਮਹਿਸੂਸ ਕਰਦੀ ਆ ਤੇ ਚੁੱਪ ਕਰਕੇ ਨੀਵੀਂ ਪਾ ਲੈਂਦੀ ਆ। ਉਸ ਨੂੰ ਇਹ ਲੱਗਦਾ ਸੀ ਕਿ ਹੁਣ ਬੈਂਕ ਦੇ ਵਿੱਚ ਮੇਰੀ ਬੇਇੱਜ਼ਤੀ ਹੋਊਗੀ ਸਾਰਿਆਂ ਦੇ ਸਾਹਮਣੇ, ਜੇ ਇਸਨੇ ਕਿਹਾ ਕਿ ਮੈਂ ਇਸ ਦੀ ਪਤਨੀ ਆ। ਪਰ ਦੀਪ ਦੇ ਅੰਦਰ ਆਉਂਦੇ ਹੀ ਸਾਰੇ ਖੜ੍ਹੇ ਹੋ ਜਾਂਦੇ ਨੇ, ਉਸ ਨੂੰ ਹੈਲੋ ਕਰਦੇ ਆ। ਨਿਮਰਤ ਹੈਰਾਨ ਹੋ ਜਾਂਦੀ ਆ। ਮੀਟਿੰਗ ਸ਼ੁਰੂ ਹੋ ਜਾਂਦੀ ਆ। ਦੀਪ ਨੇ ਜੋ ਸਮਝਾਉਣਾ ਸੀ ਸਭ ਨੂੰ ਸਮਝਾਇਆ। ਨਿਮਰਤ ਅੱਖਾਂ ਅੱਡ ਕੇ ਹੈਰਾਨ ਰਹਿ ਗਈ ਸੀ ਵੀ ਇਹ ਸਭ ਕੀ ਆ। ਦਰਅਸਲ ਦੀਪ ਬੈਂਕ ਦਾ ਸੀਨੀਅਰ ਅਫਸਰ ਸੀ। ਉਸ ਦੇ ਅੰਡਰ ਹੀ ਨਿਮਰਤ ਦੀ ਬੈਂਕ ਸੀ। ਜਿਸ ਨਿਮਰਤ ਨੇ ਉਸ ਨੂੰ ਆਪਣੀ ਗੰਦੀ ਨਜ਼ਰ ਵਾਲੇ ਦੋਸਤ ਦੇ ਸਾਹਮਣੇ ਨੌਕਰ ਕਿਹਾ ਸੀ, ਅੱਜ ਉਸ ਇਨਸਾਨ ਦੇ ਸਾਹਮਣੇ ਉਹ ਨੌਕਰ ਸੀ। ਦੀਪ ਨੇ ਨਿਮਰਤ ਵੱਲ ਮੁਸਕਰਾਇਆ। ਸਭ ਹੈਰਾਨ ਸੀ। ਕੁੜੀਆਂ ਉਸ ਦੇ ਪੈਰਾਂ ਦੀਆਂ ਚੱਪਲਾਂ ਨਹੀਂ, ਬਲਕਿ ਉਸ ਦੀ ਪਰਸਨੈਲਿਟੀ ਨੂੰ ਵੇਖ ਰਹੀਆਂ ਸੀ। ਨਾਲ ਵਾਲੀ ਕੁੜੀ ਨੇ ਨਿਮਰਤ ਨੂੰ ਕੂਹਣੀ ਮਾਰੀ ਤੇ ਹੱਸਦੀ ਨੇ ਹੌਲੀ ਦੇਣੇ ਕਿਹਾ, "ਲੈ ਨਿੰਮੋ, ਤੇਰੀ ਤਾਂ ਹੁਣ ਪ੍ਰਮੋਸ਼ਨ ਪੱਕੀ ਆ।" ਇਹ ਕਹਿ ਕੇ ਉਹ ਹੱਸ ਪੈਂਦੀ ਹੈ। ਲੰਚ ਦਾ ਟਾਈਮ ਸੀ। ਦੀਪ ਨੇ ਸਭ ਨੂੰ ਜਾਣ ਲਈ ਕਿਹਾ ਤੇ ਨਿਮਰਤ ਨੂੰ ਕਿਹਾ ਕਿ ਤੁਸੀਂ ਰੁਕੋ। ਨਿਮਰਤ ਡਰ ਰਹੀ ਸੀ ਵੀ ਹੁਣ ਦੀਪ ਬਦਲਾ ਲਊ, ਪਰ ਸਭ ਦੇ ਜਾਣ ਤੋਂ ਬਾਅਦ ਨਿਮਰਤ ਨੂੰ ਕੋਲ ਬਿਠਾ ਕੇ ਰੋਟੀ ਖਵਾਈ ਤੇ ਕਿਹਾ, "ਨਿਮਰਤ, ਤੇਰੇ ਇੱਕ ਬੋਲ ਨੇ ਮੈਨੂੰ ਇੱਥੋਂ ਤੱਕ ਲਿਆਂਦਾ। ਜੇ ਤੂੰ ਉਸ ਦਿਨ ਮੈਨੂੰ ਨੌਕਰ ਨਾ ਕਹਿੰਦੀ ਤਾਂ ਸ਼ਾਇਦ ਮੈਂ ਇੱਕ ਆਮ ਇਨਸਾਨ ਹੀ ਰਹਿੰਦਾ ਤੇ ਤੇਰੀਆਂ ਨਜ਼ਰਾਂ ਵਿੱਚ ਮੇਰੀ ਕੋਈ ਅਹਿਮੀਅਤ ਨਹੀਂ ਸੀ ਰਹਿਣੀ। ਪਰ ਸੱਚ ਪੁੱਛੇਂ ਤਾਂ ਇਨਸਾਨ ਵਿੱਚ ਇਨਸਾਨੀਅਤ ਹੋਣੀ ਜ਼ਰੂਰੀ ਆ। ਇੱਜ਼ਤ ਹਰ ਰਿਸ਼ਤੇ ਦੀ ਬੁਨਿਆਦ ਹੁੰਦੀ ਆ, ਵਿਸ਼ਵਾਸ ਹੁੰਦਾ ਰਿਸ਼ਤੇ ਦਾ ਤੇ ਰਿਸ਼ਤੇ ਦੀ ਮਜ਼ਬੂਤ ਜੜ੍ਹ ਹੁੰਦੀ ਆ।
ਮੈਂ ਇਹ ਸਭ ਤੈਨੂੰ ਨੀਚਾ ਦਿਖਾਉਣ ਲਈ ਨਹੀਂ, ਬਲਕਿ ਆਪਣੀ ਇੱਜ਼ਤ ਬਚਾਉਣ ਵਾਸਤੇ ਕੀਤਾ ਹੈ, ਕਿਉਂਕਿ ਮੈਂ ਚਾਹੁੰਦਾ ਸੀ ਕਿ ਤੇਰੀਆਂ ਨਜ਼ਰਾਂ ਵਿੱਚ ਮੇਰੀ ਇੱਜ਼ਤ ਹੋਵੇ। ਨਿਮਰਤ, ਮੈਂ ਵੀ ਪੜ੍ਹਨਾ ਚਾਹੁੰਦਾ ਸੀ, ਪਰ ਪਾਪਾ ਜੀ ਦੇ ਜਾਣ ਬਾਅਦ ਚਾਚਿਆਂ ਨੇ ਖੇਤੀ 'ਚੋਂ ਹਿੱਸਾ ਘੱਟ ਹੀ ਦੇਣਾ, ਫਿਰ ਮੈਂ ਖੁਦ ਕੰਮ ਸੰਭਾਲਿਆ ਤੇ ਸਭ ਕੁਝ ਆਪਣੇ ਦਮ ਤੇ ਕੀਤਾ। ਜਦੋਂ ਮੈਂ ਤੈਨੂੰ ਵੇਖਿਆ ਤਾਂ ਤੇਰੇ ਨਾਲ ਪਿਆਰ ਹੋ ਗਿਆ। ਤੇਰੀ ਭੂਆ ਤੋਂ ਮੇਰੀ ਮਾਂ ਨੇ ਇਹ ਕਹਿ ਕੇ ਰਿਸ਼ਤਾ ਮੰਗਿਆ ਕਿ ਅਸੀਂ ਤੈਨੂੰ ਧੀਆਂ ਵਾਂਗ ਰੱਖਾਂਗੇ ਤੇ ਤੈਨੂੰ ਉਵੇਂ ਹੀ ਰੱਖਿਆ, ਪਰ ਤੇਰੀਆਂ ਨਜ਼ਰਾਂ ਵਿੱਚ ਮੈਂ ਅਨਪੜ੍ਹ ਤੇ ਮੂਰਖ ਸੀ। ਅੱਜ ਮੈਨੂੰ ਮਾਣ ਏ ਨਾ, ਤੈਨੂੰ ਮਾਣ ਏ ਨਾ ਮੇਰੇ ਤੇ? ਨਿਮਰਤ ਕੁਝ ਨਾ ਬੋਲੀ ਤੇ ਚੁੱਪਚਾਪ ਘਰ ਆ ਜਾਂਦੀ ਆ। 2 ਦਿਨ ਬਾਅਦ ਕੋਰਟ ਦੇ ਵਿੱਚ ਤਰੀਕ ਸੀ। ਦੋਨੇ ਜਣੇ ਜਾਂਦੇ ਆ। ਉਹਨਾਂ ਵੱਲੋਂ ਸਵਾਲ ਜਵਾਬ ਹੁੰਦੇ ਆ। ਜੱਜ ਪੁੱਛਦਾ ਕਿ ਕੀ ਰਾਏ ਬਣੀ, ਤੁਹਾਨੂੰ ਤਲਾਕ ਚਾਹੀਦਾ ਹੈ ਜਾਂ ਸੁਲ੍ਹਾ ਹੋ ਗਈ? ਤਾਂ ਦੀਪ ਕਹਿੰਦਾ ਹੈ ਕਿ ਨਿਮਰਤ ਦਾ ਜਵਾਬ ਹੀ ਸਾਡਾ ਆਖਰੀ ਫੈਸਲਾ ਹੋਊ।
ਤਾਂ ਉਹ ਕਹਿੰਦੀ ਆ ਕਿ ਤਲਾਕ ਚਾਹੀਦਾ। ਜਦੋਂ ਉਸ ਨੂੰ ਕਾਰਨ ਪੁੱਛਿਆ ਤਾਂ ਲੈਣ ਦੇਣ ਪੁੱਛਿਆ ਤਾਂ ਨਿਮਰਤ ਕੰਨਾਂ ਵਿੱਚ ਪਾਏ ਝੁਮਕੇ ਲਾਹ ਕੇ ਫੜਾਉਣ ਲੱਗਦੀ ਆ। ਦੀਪ ਕਹਿੰਦਾ, ਨਿਮਰਤ ਰੁਕ, ਮੈਂ ਇਹ ਲੁਹਾਉਣ ਵਾਸਤੇ ਨਹੀਂ, ਤੈਨੂੰ ਪਿਆਰ ਦੀ ਨਿਸ਼ਾਨੀ ਲਈ ਦਿੱਤੇ ਸੀ।
ਜਦੋਂ ਕੰਨਾਂ ਵਿੱਚ ਹੁਲਾਰੇ ਖਾਣਗੇ ਤੈਨੂੰ ਮੇਰੀ ਯਾਦ ਤਾਂ ਆਊ। ਇੰਨਾ ਸੁਣ ਕੇ ਨਿਮਰਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਤੇ ਤਲਾਕ ਹੋ ਜਾਂਦਾ ਹੈ। ਪਰ ਉਹ ਦੀਪ ਨੂੰ ਜੱਫੀ ਪਾ ਕੇ ਬਹੁਤ ਰੋਂਦੀ ਆ ਤੇ ਕਹਿੰਦੀ ਆ, ਦੀਪ, ਮੈਂ ਤੇਰੇ ਲਾਇਕ ਨਹੀਂ, ਤੈਨੂੰ ਬਹੁਤ ਵਧੀਆ ਕੁੜੀ ਮਿਲੂਗੀ। ਦੀਪ ਕਹਿੰਦਾ, ਦਿਲ ਇੱਕ ਵਾਰ ਹਾਰਿਆ ਜਾਂਦਾ, ਵਾਰ-ਵਾਰ ਨਹੀਂ। ਜਿੱਥੇ ਤੂੰ ਵਸੀ ਉੱਥੇ ਕੋਈ ਹੋਰ ਨਹੀਂ ਵਸ ਸਕਦਾ। ਜੱਜ ਕਹਿੰਦਾ ਕਿ ਤੁਹਾਡਾ ਪਿਆਰ ਵੇਖ ਕੇ ਮੈਂ ਇਹ ਤਲਾਕਨਾਮਾ ਪਾੜ ਦਿੱਤਾ। ਜੇ ਤੁਹਾਡੇ ਵਰਗੇ ਇਨਸਾਨ ਤਲਾਕ ਲੈਣਗੇ ਤਾਂ ਬਾਕੀ ਰਿਸ਼ਤਿਆਂ ਦਾ ਕੀ ਹੋਵੇਗਾ? ਅੰਤ ਵਿੱਚ ਜੱਜ ਨੇ ਕਿਹਾ ਕਿ ਜੇ ਤੁਹਾਡੇ ਵਰਗੇ ਮਾਪੇ ਹੋਣਗੇ ਤਾਂ ਕੋਈ ਵੀ ਬੱਚਾ ਆਪਣੇ ਮਾਂ-ਪਿਓ ਤੋਂ ਸੱਖਣਾ ਨਹੀਂ ਰਹੇਗਾ। ਉਹਨਾਂ ਦਾ ਤਲਾਕ ਹੋ ਕੇ ਵੀ ਦੋਨਾਂ ਵਿੱਚ ਬੇਸ਼ੁਮਾਰ ਪਿਆਰ ਹੋ ਜਾਂਦਾ ਹੈ ਅਤੇ ਦੋਨੋਂ ਫਿਰ ਇਕੱਠੇ ਰਹਿਣ ਲੱਗਦੇ ਨੇ। ਵਾਹਿਗੁਰੂ ਦੀਪ ਵਰਗੀ ਅਕਲ ਸਾਰਿਆਂ ਨੂੰ ਬਖਸ਼ਿਸ਼ ਕਰਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।